ਕਈ ਵਾਰੀ ਮਨ 'ਚ ਹੁੰਦਾ ਵੀ ਆਪਾਂ ਤਾਂ ਸਰਕਾਰੀ ਸਕੂਲਾਂ 'ਚੋਂ ਆਏ ਆ ਤੇ ਪਿੰਡਾਂ ਦੇ ਨਿਆਣੇ ਆ ਅਸੀਂ, ਵੀ ਵੱਡੇ ਵੱਡੇ ਜਿਹੜੇ ਸਕੂਲਾਂ 'ਚ ਪੜ੍ਹਦੇ ਬੱਚੇ ਹੋਣਗੇ। ਕਈ ਵਾਰੀ ਐਂ ਲੱਗਦਾ ਸੀ, ਡਰ ਲੱਗਦਾ ਸੀ ਮਨ 'ਚ ਵੀ ਆਪਾਂ ਪਤਾ ਨਹੀਂ ਕਰ ਪਾਵਾਂਗੇ ਕਿ ਨਹੀਂ ਕਰ ਪਾਉਣਾ?
ਸਾਰਿਆਂ ਨੇ ਬਹੁਤ ਮਾਣ ਕੀਤਾ, ਸਾਰਿਆਂ ਨੂੰ ਬਹੁਤ ਖੁਸ਼ੀ ਸੀਗੀ ਅਤੇ ਮੈਨੂੰ ਵੀ ਆਪਣੇ ਆਪ 'ਤੇ ਮਾਣ ਹੋ ਰਿਹਾ ਸੀਗਾ ਕਿ ਮੈਂ ਸਾਰਿਆਂ ਦਾ ਨਾਮ ਰੋਸ਼ਨ ਕੀਤਾ ਹੈ।
ਪਿੰਡ ਜਾਈਏ ਤਾਂ ਸਭ ਮੁਬਾਰਕਾਂ, ਮੁਬਾਰਕਾਂ ਜੀ ਮੁਬਾਰਕਾਂ। ਹੋਰ ਪਿੰਡਾਂ ਦੇ ਵੀ ਲਾਗਲੇ ਲਾਗਲੇ ਦੋ ਤਿੰਨ ਪਿੰਡ ਹੈ, ਇਲਾਕੇ ਦੇ ਬਾਹਰਲੇ ਕੈਨੇਡਾ ਤੋਂ ਵੀ ਆ ਗਏ ਫੋਨ ਸਾਨੂੰ।
ਇਹਦੀ ਚੋਣ ਜਿਹੜੀ ਆ, ਜਦੋਂ ਉਹਦੀ ਖਬਰ ਸਾਨੂੰ ਮਿਲਦੀ ਆ ਤੇ ਉਸ ਵੇਲੇ ਇੱਕ ਅਧਿਆਪਕ ਦੀ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਵੀ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਹੈਗਾ, ਕਿਉਂਕਿ ਇਹ ਸਾਡੇ ਆਪਣੇ ਬੱਚੇ ਆ। ਜਿੱਦਾਂ ਅਸੀਂ ਆਪਣੇ ਬੱਚਿਆਂ 'ਤੇ ਮਿਹਨਤ ਕਰਦੇ, ਉੱਦਾਂ ਹੀ ਇਹਨਾਂ 'ਤੇ ਮਿਹਨਤ ਕਰਦੇ ਹੈਗੇ ਆ। ਅਤੇ ਸਾਨੂੰ ਵੀ ਚਾਅ ਚੜ੍ਹ ਗਿਆ ਵੀ ਜਦੋਂ ਅਸੀਂ ਸੁਣਿਆ ਵੀ ਅਰਸ਼ਪ੍ਰੀਤ ਦੀ ਜਿਹੜੀ ਸਿਲੈਕਸ਼ਨ ਹੈਗੀ ਆ ISRO ਦੇ ਲਈ ਹੋਈ ਆ। ਕਿ ਸਾਡੀ ਪ੍ਰਾਇਓਰਟੀ ਇਹ ਹੁੰਦੀ ਆ ਕਿ ਬੱਚੇ ਨੂੰ ਸਿਰਫ ਅਤੇ ਸਿਰਫ ਉਹਦੀਆਂ ਸਾਲਾਨਾ ਪ੍ਰੀਖਿਆਵਾਂ ਲਈ ਤਿਆਰੀ ਹੀ ਨਾ ਕਰਵਾਈ ਜਾਵੇ, ਸਗੋਂ ਉਹ ਤੋਂ ਇਲਾਵਾ ਜਿੰਨੀਆਂ ਵੀ ਮੁਕਾਬਲੇ ਦੀਆਂ ਪ੍ਰੀਖਿਆਵਾਂ ਹੁੰਦੀਆਂ, ਉਹਦੇ ਲਈ ਅਸੀਂ ਵੱਧ ਚੜ੍ਹ ਕੇ ਜਿਹੜਾ ਕੋਸ਼ਿਸ਼ ਕਰੀਦੀ ਆ ਵੀ ਇਹਨਾਂ ਨੂੰ ਪਾਰਟੀਸਪੇਟ ਕਰਾਈਏ। ਦੇਖੋ, ਜਿੰਨਾ ਬੱਚੇ ਨੂੰ ਐਕਸਪੋਜ਼ਰ ਮਿਲਦਾ, ਉਨਾ ਹੀ ਉਹ ਬੱਚੇ ਦਾ ਜਿਹੜਾ ਕੌਨਫੀਡੈਂਸ ਵੀ ਬਣਦਾ, ਉਹਨੂੰ ਗਿਆਨ ਵੀ ਮਿਲਦਾ।
ਪੰਜਾਬ ਦੇ ਸਰਕਾਰੀ ਸਕੂਲ ਦੀ ਵਿਦਿਆਰਥਣ ISRO ਦੇ ਵਿੱਚ ਟ੍ਰੇਨਿੰਗ ਦੇ ਲਈ ਸਿਲੈਕਟ ਹੋਈ ਹੈ। ਪੰਜਾਬ ਦਾ ਅਤੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ। ਅਰਸ਼ਪ੍ਰੀਤ ਕੌਰ ਮੇਰੇ ਨਾਲ ਹੈ, ਪਰਿਵਾਰ ਅਤੇ ਸਕੂਲ ਦੇ ਮਾਸਟਰ ਵੀ ਨਾਲ ਹੈ, ਜਿਨ੍ਹਾਂ ਨੇ ਟ੍ਰੇਨਿੰਗ ਦੇ ਕੇ ਅਰਸ਼ਪ੍ਰੀਤ ਨੂੰ ਇੱਥੋਂ ਤੱਕ ਪਹੁੰਚਾਇਆ। ਸਭ ਤੋਂ ਪਹਿਲਾਂ ਅਰਸ਼ਪ੍ਰੀਤ ਨਾਲ ਹੀ ਗੱਲਬਾਤ ਕਰਦੇ ਹਾਂ। ਉਮਰ ਬਹੁਤ ਛੋਟੀ ਹੈ, ਇਹ 9ਵੀਂ ਕਲਾਸ ਦੇ ਵਿੱਚ ਰਹਿੰਦੇ ਹੋਏ ਇਹਨਾਂ ਨੇ ਟੈਸਟ ਦਿੱਤਾ ਸੀਗਾ। ਤਾਂ ਅਰਸ਼ਪ੍ਰੀਤ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਤੁਸੀਂ ISRO ਲਈ ਸਿਲੈਕਟ ਹੋਏ ਆ।
ਹਾਂਜੀ, thank you.
ਕਦੀ ਸੋਚਿਆ ਸੀਗਾ ਕਿ ਆਪਾਂ ਏਡੇ ਵੱਡੇ ਮੁਕਾਮ ਦੇ ਉੱਪਰ ਪਹੁੰਚਾਂਗੇ ਜਾਂ ISRO ਦੇ ਵਿੱਚ ਜਾ ਕੇ ਟ੍ਰੇਨਿੰਗ ਕਰਨ ਦਾ ਮੌਕਾ ਮਿਲੂਗਾ?
ਹਾਂਜੀ, ਇਹ ਸਭ ਸਾਡੇ ਜਿਹੜੇ ਗਾਈਡ ਅਧਿਆਪਕ ਨੇ ਅਮਰਪ੍ਰੀਤ ਸਿੰਘ, ਉਹਨਾਂ ਨੇ ਹੀ ਦੱਸਿਆ। ਸਾਇੰਸ ਨਾਲ ਮੇਰਾ ਵਿਸ਼ਾ ਮੇਰਾ ਪਹਿਲੇ ਤੋਂ ਹੀ ਪਸੰਦ ਸੀਗਾ, ਪਰ ISRO ਵਿੱਚ ਜਾਣ ਦਾ ਜਿਹੜਾ ਮੇਰਾ ਸੁਪਨਾ ਸੀਗਾ, ਇਹ ਹੁਣੇ ਜਿਹਾ ਬਣਿਆ ਅਤੇ ਇਹਨੂੰ ਮੈਂ ਜਲਦੀ ਹੀ ਪੂਰਾ ਕੀਤਾ।
ਅੱਛਾ, ਕਈ ਵਾਰੀ ਨਾ ਮਨ 'ਚ ਆ ਜਾਂਦਾ ਵੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਆ ਜਾਂ ਸਰਕਾਰੀ ਸਕੂਲ ਨੂੰ ਲੈ ਕੇ ਲੋਕੀ ਨਾ ਕਈ ਕੁਝ ਗੱਲਾਂ ਸੋਚਦੇ ਆ ਵੀ ਇੱਥੇ ਉਹੋ ਜਿਹੀ ਟ੍ਰੇਨਿੰਗ ਜਾਂ ਉਹੋ ਜਿਹੇ ਅਧਿਆਪਕ ਨਹੀਂ ਮਿਲਦੇ ਵੀ ਜਿਹੜੇ ਪ੍ਰਾਈਵੇਟ ਜਾਂ ਮਹਿੰਗੇ ਸਕੂਲਾਂ ਦੇ ਵਿੱਚ ਮਿਲਦੇ ਆ। ਤੁਸੀਂ ਫਿਰ ਸਰਕਾਰੀ ਦੇ ਵਿੱਚ ਰਹਿ ਕੇ ਚੰਗੇ ਗਾਈਡ ਲੱਭ ਲਏ ਸੀਗੇ ਕਿ ਜਾਂ ਉਹਨਾਂ ਨੇ ਤੁਹਾਨੂੰ ਲੱਭਿਆ ਵੀ ਇਹ ਬੱਚੀ ਕਰ ਸਕਦੀ ਹੈ?
ਨਹੀਂ, ਅਸੀਂ ਉਹਨਾਂ ਨੂੰ ਲੱਭ ਲਿਆ ਸੀਗਾ। ਹਾਂਜੀ।
ਤੇ ਕਿੱਦਾਂ ਦੀ ਟ੍ਰੇਨਿੰਗ ਰਹਿੰਦੀ ਹੁੰਦੀ ਸੀਗੀ, ਕੀ ਸ਼ਡਿਊਲ ਰਹਿੰਦਾ ਸੀਗਾ, ਤੁਸੀਂ ਕਿਵੇਂ ਪੜ੍ਹਾਈ ਕਰਦੇ ਸੀਗੇ?
ਪੜ੍ਹਾਈ ਸਾਨੂੰ ਟੀਚਰ ਸਾਡੇ ਬਹੁਤ ਮਿਹਨਤ ਨਾਲ ਕਰਵਾਉਂਦੇ ਸੀਗੇ ਅਤੇ ਜੋ ਸਾਨੂੰ ਸਕੂਲੇ ਪੜ੍ਹਾਉਂਦੇ ਸੀਗੇ, ਉਹ ਅਸੀਂ ਘਰ ਆ ਕੇ ਰਿਵਾਈਜ਼ ਕਰਦੇ ਸੀਗੇ।
ਇਹ ਫਿਰ ਟੈਸਟ ਕਦੋਂ ਹੁੰਦਾ ਤੇ ਇਸ ਟੈਸਟ ਦੇ ਵਿੱਚ ਕਿਹੜੇ ਸਿਲੇਬਸ ਨੂੰ ਲੈ ਕੇ ਗੱਲਾਂ ਹੁੰਦੀਆਂ ਨੇ, ਕਿਹੜੇ ਪ੍ਰਸ਼ਨ ਹੁੰਦੇ, ਤੁਸੀਂ ਥੋੜ੍ਹਾ ਦੱਸੋਗੇ?
ਇਹ ਟੈਸਟ ਹਰੇਕ ਸਾਲ ਬਾਅਦ ਹੁੰਦਾ ਹੈ ਅਤੇ ਸਾਇੰਸ ਮੈਥ ਨਾਲ ਸੰਬੰਧਿਤ ਕੁਐਸਚਨ ਆਉਂਦੇ ਹੁੰਦੇ ਇਹ 'ਚ।
ਅੱਛਾ, ਇਹਦੀ ਫਿਰ ਟ੍ਰੇਨਿੰਗ ਸਪੈਸ਼ਲ ਲੈਣੀ ਪਈ ਕਿਉਂਕਿ ਨਾਲ ਦੀ ਨਾਲ ਦੂਸਰੇ ਵੀ ਤੁਹਾਡੀ ਪੜ੍ਹਾਈ ਚੱਲਦੀ ਸੀਗੀ ਨੌਵੀਂ ਦੀ ਤੇ ਉਹਦੇ ਵੀ ਪੇਪਰ ਹੁੰਦੇ ਹੋਣਗੇ, ਤਾਂ ਇਹਦੀ ਫਿਰ ਵੱਖਰੇ ਤੌਰ ਦੇ ਉੱਪਰ ਟ੍ਰੇਨਿੰਗ ਲੈਣੀ ਪਈ ਤੁਹਾਨੂੰ?
ਹਾਂਜੀ, ਇਹ ਟ੍ਰੇਨਿੰਗ ਵੀ ਸਾਨੂੰ ਅਮਨਪ੍ਰੀਤ ਸਿੰਘ ਸਰ ਨੇ ਦਿੱਤੀ ਹੈ।
ਤੇ ਜਦੋਂ ਇਹ ਟ੍ਰੇਨਿੰਗ ਦੀ ਤੁਸੀਂ ਟਿਊਸ਼ਨ ਲੈਂਦੇ ਸੀਗੇ, ਹੋਰ ਵੀ ਬੱਚੇ ਸੀਗੇ ਨਾਲ ਕਿ ਜਾਂ ਤੁਹਾਡੇ ਸਕੂਲ ਦੇ ਵਿੱਚੋਂ ਇਕੱਲੇ ਤੁਸੀਂ ਸੀਗੇ?
ਆਪਣੇ ਸਕੂਲ 'ਚੋਂ ਮੈਂ ਇਕੱਲੀ ਸੀ।
ਸਾਇੰਸ ਨਾਲ ਸ਼ੁਰੂ ਤੋਂ ਪਿਆਰ ਰਿਹਾ ਲੱਗਦਾ ਤੁਹਾਡਾ।
ਹਾਂਜੀ।
ਤੇ ਤੁਹਾਨੂੰ ਕਈ ਵਾਰੀ ਐਂ ਲੱਗਿਆ ਵੀ ਜਿਵੇਂ ਨਾਲ ਟੈਸਟ ਦੇਣ ਵਾਲੇ ਹੋਰ ਸਰ ਦੱਸ ਰਹੇ ਸੀਗੇ ਵੀ 2 ਲੱਖ ਦੇ ਕਰੀਬ ਬੱਚੇ ਸੀਗੇ, ਕਈ ਵਾਰੀ ਮਨ 'ਚ ਹੁੰਦਾ ਵੀ ਆਪਾਂ ਤਾਂ ਸਰਕਾਰੀ ਸਕੂਲਾਂ 'ਚੋਂ ਆਏ ਹਾਂ ਤੇ ਪਿੰਡਾਂ ਦੇ ਨਿਆਣੇ ਆ ਅਸੀਂ, ਵੀ ਵੱਡੇ ਵੱਡੇ ਜਿਹੜੇ ਸਕੂਲਾਂ 'ਚ ਪੜ੍ਹਦੇ ਬੱਚੇ ਹੋਣਗੇ, ਕਈ ਵਾਰੀ ਐਂ ਲੱਗਦਾ ਸੀ, ਡਰ ਲੱਗਦਾ ਸੀ ਮਨ 'ਚ ਵੀ ਆਪਾਂ ਪਤਾ ਨਹੀਂ ਕਰ ਪਾਵਾਂਗੇ ਕਿ ਨਹੀਂ ਕਰ ਪਾਉਣਾ?
ਹਾਂਜੀ, ਹੁੰਦਾ ਤਾਂ ਸੀਗਾ, ਪਰ ਆਪਣੇ ਆਪ 'ਤੇ ਇੱਕ ਵਿਸ਼ਵਾਸ ਵੀ ਸੀਗਾ, ਜੇ ਪੇਪਰ ਪਾਸ ਹੋ ਗਿਆ ਤਾਂ ਸਾਰਿਆਂ ਨੂੰ ਮਾਣ ਹੋਣਾ ਸਾਡੇ 'ਤੇ।
ਤੇ ਉਦੋਂ ਜਦੋਂ ਟੈਸਟ ਲਈ ਬੈਠੇ ਤੁਸੀਂ, ਉਦੋਂ ਕੌਨਫੀਡੈਂਸ ਸੀਗਾ ਵੀ ਆਪਾਂ ਕਰ ਲੈਣਾ ਹੈ?
ਹਾਂਜੀ, ਕੌਨਫੀਡੈਂਸ ਲੈ ਕੇ ਬੈਠੇ ਸੀ।
ਉਹਦੇ ਵਿੱਚ ਪੇਪਰ 'ਚ ਸਵਾਲ ਦੱਸੋਗੇ, ਜਿਵੇਂ ਇੱਕ ਦੋ ਸਵਾਲ ਕਿ ਵੀ ਉਹਦੇ ਵਿੱਚ ਕਿਵੇਂ ਦੇ ਸਵਾਲ ਆਉਂਦੇ ਆ ਜਿਹੜੇ ਤੁਸੀਂ ਉਹਨਾਂ ਦੇ ਉੱਤਰ ਦੇ ਦਿੱਤੇ ਆ?
ਮਤਲਬ ਪੁਲਾੜ ਨਾਲ ਸੰਬੰਧਿਤ ਹੁੰਦੇ ਸੀਗੇ ਸਵਾਲ। ਹਾਂਜੀ।
ਤੇ ਹੁਣ ਤੁਹਾਡੀ ਟ੍ਰੇਨਿੰਗ ਜਿਹੜੀ ਹੋਣੀ ਹੈ ISRO ਦੇ ਵਿੱਚ, ਉਹ ਟ੍ਰੇਨਿੰਗ ਦੇ ਵਿੱਚ ਕੀ ਕੁਝ ਤੁਹਾਨੂੰ ਦੱਸਿਆ ਜਾਵੇਗਾ, ਕੋਈ ਆਈਡੀਆ ਹੈ? ਤੁਸੀਂ ਸਰਚ ਕੀਤੀ ਹੋਣੀ ਹੈ।
ਹਾਂਜੀ, ਸਾਇੰਟਿਸਟਾਂ ਨਾਲ ਮਿਲਾਇਆ ਜਾਵੇਗਾ ਸਾਨੂੰ ਅਤੇ ਪੁਲਾੜ ਬਾਰੇ ਦੱਸਿਆ ਜਾਵੇਗਾ, ਇਹ ਜਾਣਕਾਰੀ ਦਿੱਤੀ ਜਾਵੇਗੀ।
ਇਹ ਟ੍ਰੇਨਿੰਗ ਕਿੰਨੇ ਦਿਨਾਂ ਦੀ ਰਹਿਣ ਵਾਲੀ ਹੈ?
ਇਹ 14 ਦਿਨਾਂ ਲਈ।
ਤੇ ਫਿਰ 14 ਦਿਨ ਤੋਂ ਬਾਅਦ ਤੁਸੀਂ ਵਾਪਸ ਆਉਂਗੇ, ਤਾਂ ਫਿਰ ISRO ਦੀ ਟ੍ਰੇਨਿੰਗ ਨੂੰ ਬਾਅਦ ਜਦੋਂ ਇਹ ਫਿਰ ਤੁਸੀਂ ਇਸੇ ਲਾਈਨ ਵੱਲ ਨੂੰ ਤੁਰਨਾ ਕਿ ਜਾਂ ਫਿਰ ਹੋਰ ਵੀ ਸ਼ੌਂਕ ਹੈਗੇ ਤੁਹਾਨੂੰ?
ਇਸੇ ਲਾਈਨ ਵੱਲ ਤੁਰ ਲੈਣਾ।
ਇਸੇ ਲਾਈਨ ਵੱਲ ਹੀ ਜਾਓਗੇ, ਮਤਲਬ ਸਾਇੰਟਿਸਟ ਬਣੋਗੇ ਤੁਸੀਂ।
ਹਾਂਜੀ। ਹਾਂਜੀ।
ਪਰ ਤੁਸੀਂ ਸਰਕਾਰੀ ਸਕੂਲ ਦੇ ਵਿੱਚ ਰਹਿ ਕੇ ਮੈਨੂੰ ਲੱਗਦਾ ਵੀ ਕਈਆਂ ਦੇ ਭੁਲੇਖੇ, ਕਈਆਂ ਦੇ ਵਹਿਮ ਦੂਰ ਕਰਤੇ, ਕਿਉਂਕਿ ਪੰਜਾਬ ਦੇ ਵਿੱਚੋਂ ਸਿਰਫ 4 ਹੀ ਬੱਚੇ, ਜਿਵੇਂ ਮਾਸਟਰ ਜੀ ਦੱਸ ਰਹੇ ਕਿ 4 ਹੀ ਬੱਚੇ ਸਿਲੈਕਟ ਹੋਏ ਆ। ਇਹ ਚੀਜ਼ ਦਾ ਤੇ ਮਾਣ ਹੋਊਗਾ ਤੁਹਾਨੂੰ ਵੀ ਸਰਕਾਰੀ ਸਕੂਲ 'ਚ ਰਹਿ ਕੇ ਅਸੀਂ ਵੱਡਿਆਂ ਵੱਡਿਆਂ ਨੂੰ ਪਛਾੜ ਦਿੱਤਾ।
ਹਾਂਜੀ, ਇਸੇ ਗੱਲ ਦਾ ਤਾਂ ਮਾਣ ਹੈਗਾ ਹੈ।
ਇਸ ਗੱਲ ਦਾ ਹੈਗਾ।
ਹਾਂਜੀ।
ਤੇ ਜਦੋਂ ਰਿਜ਼ਲਟ ਆਇਆ ਸੀਗਾ ਘਰੇ ਜਦੋਂ ਦੱਸਿਆ ਹੋਊਗਾ, ਤੇ ਫਿਰ ਘਰ ਦੇ ਦਾ ਕੀ ਰਿਐਕਸ਼ਨ ਕੀ ਸੀਗਾ ਘਰਦਿਆਂ ਦਾ? ਜਿਵੇਂ ਤੁਹਾਡੇ ਦਾਦਾ ਜੀ ਹੈਗੇ ਨੇ ਇੱਥੇ, ਮਾਤਾ ਜੀ ਨੇ, ਇਹਨਾਂ ਦਾ ਕੀ ਰਿਐਕਸ਼ਨ ਸੀਗਾ?
ਸਾਰਿਆਂ ਨੇ ਬਹੁਤ ਮਾਣ ਕੀਤਾ, ਸਾਰਿਆਂ ਨੂੰ ਬਹੁਤ ਖੁਸ਼ੀ ਸੀਗੀ ਅਤੇ ਮੈਨੂੰ ਵੀ ਆਪਣੇ ਆਪ 'ਤੇ ਮਾਣ ਹੋ ਰਿਹਾ ਸੀਗਾ ਕਿ ਮੈਂ ਸਾਰਿਆਂ ਦਾ ਨਾਮ ਰੋਸ਼ਨ ਕੀਤਾ ਹੈ।
ਬਾਪੂ ਜੀ, ਕਦੀ ਸੋਚਿਆ ਸੀਗਾ ਵੀ ਐਂ ਪਿੰਡ ਦੇ ਵਿੱਚ, ਘਰ ਦੇ ਵਿੱਚ ਮੀਡੀਆ ਵਾਲੇ ਆਉਣਗੇ, ਮਾਸਟਰ ਜੀ ਆਉਣਗੇ, ਜਾਂ ਅੱਜ ਕੁੜੀ ਡੀਸੀ ਸਾਹਿਬ ਨੇ ਸਨਮਾਨਿਤ ਕੀਤੀ ਹੈ, ਕਦੀ ਐਂ ਸੋਚਿਆ ਸੀਗਾ?
ਮਹਾਰਾਜ, ਇਹ ਬੱਚੀ ਦੇ ਸਿਰ ਪਰ ਸਾਡੇ ਇਹੋ ਜਿਹੇ ਕੰਮ ਹੋਏ ਆ, ਨਹੀਂ ਤਾਂ ਅਸੀਂ ਤਾਂ ਸੁੱਖ ਨਾਲ ਵੀ ਨੌ ਲਿਆ ਸੱਚ ਜਾਣਾ ਤਾਂ। ਤੁਹਾਨੂੰ ਅੱਗੇ ਮੈਂ ਦੱਸ ਚੁੱਕਾ ਵੀ ਜੋ ਪਿੰਡਾਂ ਵਿੱਚ ਹਾਲ ਹੁੰਦਾ ਰਿਹਾ।
ਹਾਂ,
ਇਸ ਬੱਚੇ ਨੇ ਸਾਨੂੰ ਹਫ਼ਤਾ ਕੁ ਹੋ ਗਿਆ ਵੀ ਇੰਨਾ ਚਾਅ ਚੜ੍ਹਿਆ, ਰਿਸ਼ਤੇਦਾਰ ਫੋਨਾਂ 'ਚ ਹੀ ਮੁਬਾਰਕਾਂ ਕਰੀ ਜਾਂਦੇ ਨੇ, ਕੋ ਆਈ ਵੀ ਜਾਂਦੇ ਨੇ, ਪਿੰਡਾਂ ਵਾਲੇ ਲੋਕ ਵੀ ਹੋਵੇ ਪੁੱਛਦੇ ਪਏ ਵੀ ਕਿਹਦੀ ਕੁੜੀ ਹੈ ਚੰਗ ਬਸੋਏ। ਉਹ ਦੋ ਦੋ ਨਾਂ ਹੁੰਦੇ ਨੇ ਪਿੰਡਾਂ 'ਚ ਰੱਖੇ, ਉਹ ਕਹਿੰਦੇ ਸਿੱਧਾ ਵੀ ਕਈ ਹੋਰ ਨਾਂ ਵੀ ਹੋ ਜਾਂਦੇ, ਕਹਿੰਦੇ ਫਲਾਨੇ ਦੀ ਪੋਤੀ ਆ। ਹਾਂਜੀ, ਹੁਣ ਮੁੰਡਾ ਸਾਡਾ ਬਾਹਰ ਹੈ, ਉਹਦੇ ਨਾਂ ਦੇ ਵੀ ਕਈ ਇੱਥੇ ਹੈਗੇ ਆ, ਦੋ ਦੋ ਨਾਂ ਹੁੰਦੇ, ਸੋਨੂੰ ਤੇ ਹਰਵਿੰਦਰ, ਤੇ ਉਹ ਸਿੱਧਾ ਨਾਮ ਬਾਬੇ ਦਾ ਲੈਂਦੇ ਪਏ ਉਹਦੀ ਪੋਤੀ। ਚਾਅ ਚੜ੍ਹ ਜਾਂਦਾ ਜ਼ਿਲ੍ਹੇ ਪਿੰਡ 'ਚ ਵੜੀਏ ਤਾਂ, ਕਿਉਂ ਇੱਧਰ ਅਸੀਂ ਥੋੜ੍ਹੇ ਅੱਡੇ 'ਤੇ ਆ ਗਏ, ਪਿੰਡ ਸਾਡਾ ਸਾਰਾ ਉੱਧਰ ਹੀ ਹੈ। ਪਿੰਡ ਜਾਈਏ ਤਾਂ ਸਭ ਮੁਬਾਰਕਾਂ ਮੁਬਾਰਕਾਂ ਜੀ ਮੁਬਾਰਕਾਂ। ਹੋਰ ਪਿੰਡਾਂ ਦੇ ਵੀ ਲਾਗਲੇ ਲਾਗਲੇ ਦੋ ਤਿੰਨ ਪਿੰਡ ਹੈ, ਇਲਾਕੇ ਦੇ ਬਾਹਰਲੇ ਕੈਨੇਡਾ ਤੋਂ ਵੀ ਆ ਗਏ ਫੋਨ ਸਾਨੂੰ, ਉਹਨਾਂ ਨੇ ਫਿਰ ਸਿੱਧਾ ਹੀ ਨਾਂ ਡਾਇਰੈਕਟ ਮੇਰਾ ਦੇ ਦਿੱਤਾ ਵੀ ਉਹਦੀ ਪੋਤੀ ਹੈ ਜੀ।
ਅੱਛਾ, ਹਾਂ
ਇਹ ਜੋ ਚਾਅ ਚੜ੍ਹਿਆ ਸਾਰੇ ਪਰਿਵਾਰ ਨੂੰ, ਔਰ ਪਿੰਡ ਦੇ ਬਾਹਰ ਕੈਨੇਡਾ 'ਚ ਅਮਰੀਕਾ 'ਚ ਬੈਠੇ ਮੁੰਡੇ, ਉਹਨਾਂ ਨੇ ਵੀ ਪਿੰਡ ਦੀ ਖੁਸ਼ੀ ਸੁਣ ਕੇ ਬੜਾ ਚਾਅ ਚੜ੍ਹਿਆ ਹੈਗਾ।
ਹਾਂ। ਹੁਣ ਤੁਹਾਨੂੰ ਮੈਨੂੰ ਲੱਗਦਾ ਕਿ ਪਿੰਡ ਦੇ ਵਿੱਚ ਸਾਇੰਟਿਸਟ ਕਹਿ ਕੇ ਬੁਲਾਇਆ ਕਹਿੰਦੇ, ਸਾਇੰਟਿਸਟਾਂ ਦੇ ਘਰੇ ਜਾਣਾ।
ਦੇਖੋ ਜੀ, ਹੁਣ ਤਾਂ ਸਾਡੀ ਵੀ ਉਮਰ ਲੱਗ ਜਾਏ, ਅਸੀਂ ਤਾਂ ਖਰੇ ਕਿਹੜੇ ਵੇਲੇ ਪ੍ਰਾਹੁਣੇ ਹਾਂ ਸਿਹਤ 'ਚ ਜਾਣੇ। ਤਾਂ ਸਾਨੂੰ ਚਾਅ ਇੰਨਾ ਕੁ ਹੈਗਾ ਵੀ ਜਿਹੜੇ ਕੋਈ 4 ਸਾਲ ਹੋਰ ਜਿੰਦੇ ਰਹਿਣ ਵਿੱਚ ਚਾਅ ਵਿੱਚ ਹੀ।
ਇਹ ਚਾਅ ਦੇ ਵਿੱਚ ਤੁਸੀਂ ਹੋਰ ਵਧੀਆ।
ਹਾਂਜੀ ਹਾਂਜੀ, ਹੋਰ 4 ਸਾਲ ਵੱਧ ਗਏ।
ਪਰਿਵਾਰ ਖੇਤੀਬਾੜੀ ਦੇ ਨਾਲ ਜੁੜਿਆ, ਜਿਵੇਂ ਅਰਸ਼ਪ੍ਰੀਤ ਦੇ ਫਾਦਰ ਸਾਹਿਬ ਦੁਬਈ ਦੇ ਵਿੱਚ ਨੇ।
ਹਾਂਜੀ ਹਾਂਜੀ, ਉਹ ਹਾਂ ਤੋਂ ਪਹਿਲੇ ਤੁਹਾਨੂੰ ਸਭ ਕੁਝ ਦੱਸਦਾ ਵੀ ਇਹ ਧੰਨਵਾਦ ਸਭ ਤੋਂ ਟੀਚਰਾਂ ਦਾ। ਪ੍ਰਾਇਮਰੀ ਵਿੱਚ ਵੀ ਇਹਨਾਂ ਟੀਚਰ ਬਹੁਤ ਸੋਹਣੇ ਇੱਥੇ ਰਹੇ, ਮਿਡਲ ਵਿੱਚ ਵੀ, ਅਖੀਰ ਜਾ ਕੇ ਇਹਨਾਂ ਨੇ, ਅੱਜ ਤਾਂ ਸਾਲ ਹੀ ਹੋਇਆ ਨੌਵੀਂ 'ਚ ਗਈ ਨੂੰ, ਇਹਨਾਂ ਨੇ ਧੰਨਤਾ ਕਰਾਤੀ ਸਭ ਕਾਹੇ ਦੀ।
ਧੰਨ ਧੰਨ ਹੋ ਗਈ।
ਹਾਂਜੀ, ਧੰਨਤਾ ਹੋ ਗਈ।
ਅੱਛਾ, ਨਹੀਂ ਤੇ ਆਮ ਤੌਰ ਤੇ ਨਾ ਪਿੰਡਾਂ ਦੇ ਵਿੱਚ ਕਈ ਵਾਰੀ ਹੁੰਦਾ ਵੀ ਜਿਵੇਂ ਧੀਆਂ ਹੋ ਜਾਂਦੀਆਂ, ਕਈ ਵਾਰੀ ਕਹਿੰਦੇ ਵੀ ਕੋਈ ਗੱਲ ਨਹੀਂ, ਜੇ ਧੀ ਹੋ ਗਈ ਤੇ ਕੋਈ ਗੱਲ ਨਹੀਂ।
ਹਾਂਜੀ
ਜਦੋਂ ਅਰਸ਼ਪ੍ਰੀਤ ਹੋਈ ਸੀਗੀ ਤਾਂ ਉਦੋਂ ਕਿਸੇ ਨੇ ਕਿਹਾ ਸੀ ਕਿ ਕੋਈ ਗੱਲ ਨਹੀਂ, ਅਰਸ਼ਪ੍ਰੀਤ ਹੋ ਗਈ ਹੈ, ਧੀ ਹੋ ਗਈ ਹੈ, ਕੋਈ ਗੱਲ ਨਹੀਂ?
ਹਾਂਜੀ, ਇਹ ਅਰਸਾਂ 'ਚ ਉੜ ਗਏ ਜੀ, ਇਹਦਾ ਨਾਂ ਅਰਸ਼ ਹੈ ਤਾਂ।
ਹਾਂ, ਅਰਸ਼।
ਹਾਂ, ਅਰਸਾਂ 'ਚ।
ਹੁਣ ਇਹਨੇ ਉਡਾਰੀਆਂ ਵੀ ਅਰਸ਼ਾਂ 'ਚ ਹੀ ਮਾਰਨੀਆਂ ਨੇ।
ਹਾਂਜੀ, ਹੋਰ ਦੱਸੋ ਵੀ ਇੰਨਾ ਚਾਅ ਚੜ੍ਹਿਆ ਵੀ ਇਸ ਕੁੜੀ ਦੇ, ਅਸੀਂ ਵੀ ਇੱਦਾਂ ਦੇ ਦਿਨ ਦੇਖਣੇ ਸੀ, ਪਰ ਲੇਕਿਨ ਅਸੀਂ ਪੇਂਡੂਆਂ ਨੇ ਸੁਪਨਾ ਵੀ ਨਹੀਂ ਲਿਆ ਸੀ। ਜਿਹੜੇ ਸਾਨੂੰ 5-7 ਦਿਨ ਹੋ ਚਲੇ ਨਾ, ਵੀ ਅਸੀਂ ਵੀ ਅਰਸਾਂ ਦੀ ਨਾਲ ਅਰਸੇ ਨਾਲ ਹੋ ਗਏ ਹਾਂ।
ਤੁਸੀਂ ਵੀ ਅਰਸ਼ਾਂ 'ਚ ਹੋ ਗਏ। ਚਲੋ, ਇਹ ਤੁਹਾਨੂੰ ਸਭ ਤੋਂ ਵੱਡੀ ਮੈਨੂੰ ਲੱਗਦਾ ਕਿ ਮੁਬਾਰਕਬਾਦ ਆ ਵੀ ਤੁਸੀਂ ਦਾਦੇ ਨੂੰ ਮੈਨੂੰ ਲੱਗਦਾ ਸਭ ਤੋਂ ਵੱਧ ਚਾਅ ਚੜ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹਾਂ, ਠੀਕ।